ਹਨ ਸੁਸਾਹਜ ਸੁਵਾਇ ਦਰਸਨ ਪਰਸੈ ਗੁਰੂ ਕਾ ਜਨਮ ਮਰਨ ਦੁਖੁ ਹੋਇ ਸਿਫਤਿ ਫਸਬਦੀ ਨੂਰ ਅਰਸੋ ਹਉ ਕੋਰਸੋ ਹ ਤਦ ਡਿਠੈ ਸਚੁ ਪਾਤਿ ਸਾਹ ਮਲ ਜਨਮ ਜਰਬਦੀ सज्जन सच्चा पा सो सिरसाहा दिस् पास बैठ्या सोहि सबना दा वे सा सज्जण सच्चा पात्र सहो सिरसहा दे साहो ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠ ਮਹੱਲਾ ਪੰਜਵਾ ਆ রাজন ਬਹਿ ਰਾਜ ਉਰਧਾਇੋ मानन महे अभिमानी। लोबन महे लोबी लोबायो। त्यों रंग रचे ज्ञानी। ਰਾਜਨ ਬਹਿ ਰਾਜ ਉਰਜਾਇਓ ਮਾਨਨ ਬਹਿ ਅਬਮਾਨੀ ਲੋਭਨ ਬਹਿ ਲੋਬੀ ਲੋਭਾਇਓ ਜੋ ਹਰ ਰੰਗ ਰਚੇ ਗਿਆਨੀ ਹਰ ਜਨਕਾ ਇਹ ਸੁਹਾਵੈ ਬੇਖ ਨਿਕਟ ਕਰ ਸੇਵਾ ਸਤ ਗੁਰ ਹਾਰ ਕੀ ਰਤਨ ਹੈ ਤ੍ਰਿਪਤਾਵੈ ਰਹਾ ਅਮਲਲ ਸੋ ਅਬਲੀ ਲਪਟਾਇੋ ਧੂਮਨ ਧੂਮ ਪਿਆਰੀ ਹੇ ਰਸੰਗ ਬਾਰਕ ਹੈ ਲੈਣਾ ਪ੍ਰਾਪ ਸੰਤ ਐਸੇ ਹਿਤ ਕਾਰੇ ਬਿਦਿਆ ਬਹਿ ਬਿਦਵੰਸੇ ਰਚਿਆ ਨਾਨਕ ਦੇਖ ਸੁਖ ਪਾਵਹਿ ਜੈਸੇ ਰਸਨਾ ਸਾਦ ਲੁਭਾਨੀ ਧੋ ਹਰ ਜਾਣ ਹਰ ਗੁਣ ਗਾਵਹਿ ਜਿਵੇਂ ਭੁੱਖ ਤੈਸੀ ਕਾਪੂਰਕ ਸਗਲ ਘਟਾ ਕਾ ਸੁਆਮੀ ਨਾਨਕ ਪਿਆਸ ਲੱਗੀ ਦਰਸਨ ਕੀ ਪ੍ਰਾਬ ਮਿਲਿਆ ਅੰਤਰ ਜਾਮੇ ਜੈਸੇ ਭੂਖ ਤੈਸੇ ਕਾ ਪੂਰਕ ਸਾਗਲ ਘਟਾ ਕਾ ਸੁਆਮੀ ਨਾਨਕ ਪਿਆਸ ਲੱਗੀ ਦਰਸਨ ਕੀ ਪ੍ਰਭ ਮਿਲਿਆ ਅੰਤਰ ਜਾਮੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠ ਮਹੱਲਾ ਪੰਜਵਾ ਰਾਜਨ ਬਹਿ ਰਾਜਾ ਉਰਜਾਇੋ ਮਨਨ ਬਹਿ ਅਭਿਮਾਨੀ ਲੋਭਨ ਬਹਿ ਲੋਭੇ ਲੋਭਾਇੋ ਜਿਉ ਹਰ ਰੰਗ ਰਚੇ ਬਿਆਨੀ